ਖਾਲਸਾ ਜੀ, ਅੱਜ ਮਹਾਰਾਜ ਦੇ ਚਰਨਾਂ ਦੇ ਵਿੱਚ ਮੈਂ ਉਹ ਬੇਨਤੀ ਕਰਨ ਲੱਗਾ ਹਾਂ ਵੀ ਸਤਿਗੁਰ, ਤੇਰੇ ਤੋਂ ਬਲਿਹਾਰੇ ਆਂ। ਮਹਾਰਾਜ, ਇੱਕ ਪਲ ਦਾ ਵੀ ਵਿਛੋੜਾ ਤੇਰੇ ਤੋਂ ਸਹਿ ਨਹੀਂ ਹੁੰਦਾ, ਕਿਉਂਕਿ ਤੇਰੇ ਤੋਂ ਵਿਸਰ ਜਾਣਾ ਤਾਂ ਇੱਕ ਪਲ ਵੀ ਜਿਹੜਾ ਏ, ਉਹ ਜੁੱਗਾਂ ਦੇ ਸਮਾਨ ਲੱਗਦਾ ਏ। ਜੇ ਕੋਈ ਅਸੀਂ ਰਿਸ਼ਤੇਦਾਰੀ ਦੇ ਵਿੱਚੋਂ ਕਿਸੇ ਦੇ ਨਾਲੋਂ ਕੋਈ ਮੂੰਹ ਵਿੰਗਾ ਕਰ ਲੇ, ਬੜਾ ਟਾਈਮ ਕੱਢ ਲੈਂਦੇ ਆਂ। ਕੋਈ ਮਨ ਤੋਂ ਟੁੱਟ ਜਾਂਦੀਆਂ ਗੱਲਾਂ, ਉਹ ਜੋੜਨ ਨੂੰ ਜੀ ਨਹੀਂ ਕਰਦਾ। ਸਤਿਗੁਰ ਦਾ ਜੋ ਪਿਆਰ ਹੈ, ਸਤਿਗੁਰ ਦੀ ਲਾਈਨ ਹੈ, ਖਾਲਸਾ ਜੀ, ਬੜੇ ਪਿਆਰ ਨਾਲ ਸੁਣਿਓ ਕਿ ਆਹ ਠੰਡ ਪੈਂਦੀ ਦੇ ਵਿੱਚ ਮੈਂ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਕੱਲ੍ਹ ਹੀ ਮੇਰੀ ਇੱਕ ਛੁੱਟੀ ਹੋ ਗਈ ਤੇ ਮਹਾਰਾਜ, ਇੱਕ ਦਿਨ ਦਾ ਵਿਛੋੜਾ ਜਿਹੜਾ ਵਾ, ਜੁੱਗਾਂ ਦੇ ਸਮਾਨ ਬੀਤਿਆ ਮੈਨੂੰ। ਮੈਨੂੰ ਪਤਾ ਏ, ਚਾਹੇ ਮੇਰੇ ਮਾਲਕ ਨੂੰ ਪਤਾ ਏ ਵੀ ਇੱਕ ਦਿਨ ਜਿਹੜਾ ਏ, ਉਹ ਕਿਵੇਂ ਬੀਤਿਆ ਮੇਰਾ। ਮੈਨੂੰ ਪਤਾ ਏ, ਮੈਂ ਉਹ ਅਰਦਾਸ ਦੇ ਵਿੱਚ ਨਹੀਂ ਹਾਜ਼ਰ ਹੋਇਆ, ਮੈਂ ਵਾਹਿਗੁਰੂ ਦੇ ਜਪ ਨਹੀਂ ਕਰ ਸਕਿਆ। ਮੈਂ ਬੜਾ ਉਹ ਝੂਰ ਝੂਰ ਕੇ ਸਾਰਾ ਦਿਨ ਕੱਢਿਆ, ਬੜਾ ਔਖਾ ਕੱਢਿਆ। ਮੈਂ ਅਰਦਾਸ ਕੀਤੀ, ਮਹਾਰਾਜ, ਚਾਹੇ ਮੈਨੂੰ ਕੋਈ ਵੀ ਦੁੱਖ ਸੁੱਖ ਹੋਵੇ, ਪਰ ਮੈਨੂੰ ਆਪਣੇ ਚਰਨਾਂ ਤੋਂ ਦੂਰ ਨਾ ਕਰੋ। ਆਖਰੀ ਸਵਾਸਾਂ ਤੱਕ ਮੇਰਾ ਮਨ ਆਪਣੇ ਚਰਨਾਂ ਤੱਕ ਜੋੜ ਕੇ ਰੱਖੋ। ਇੱਕ ਤੂੰ ਹੀ ਆ, ਹੋਰ ਕੋਈ ਨਹੀਂ ਹੈਗਾ। ਅਕਾਲ ਪੁਰਖ, ਮੈਂ ਤੇਰਾ ਹੀ ਨਾਮ ਜਪਣਾ ਚਾਹੁੰਦਾ। ਸਤਿਗੁਰ ਜੀ, ਬੜੇ ਪਿਆਰ ਨਾਲ ਸੁਣਿਓ ਕਿ ਜਿਹੜਾ ਪਲ ਦਾ ਵਿਛੋੜਾ, ਉਹ ਕੀ ਚੀਜ਼ ਹੈ। ਇੱਕ ਪਲ ਦਾ ਵਿਛੋੜਾ ਮੇਰੇ ਮਾਲਕਾ, ਜੁੱਗਾਂ ਦੇ ਸਮਾਨ ਬੀਤਦਾ। ਇੱਕ ਪਲ ਦਾ ਵਿਛੋੜਾ ਮੇਰੇ ਮਾਲਕਾ, ਜੁੱਗਾਂ ਦੇ ਸਮਾਨ ਬੀਤਦਾ। ਇੱਕ ਪਲ ਦਾ ਵਿਛੋੜਾ ਮੇਰੇ ਮਾਲਕਾ, ਜੁੱਗਾਂ ਦੇ ਸਮਾਨ ਬੀਤਦਾ। ਜੇ ਮੈਂ ਵਾਹਿਗੁਰੂ ਵਾਹਿਗੁਰੂ ਨਹੀਂ ਗਾ ਬੋਲਦਾ, ਵਾਹਿਗੁਰੂ, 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 ਵਾਹਿਗੁਰੂ।